ਦੇਸ਼ ਦਾ ਹਰ ਬੱਚਾ ਭਾਰਤੀ ਕ੍ਰਿਕਟ ਟੀਮ ਦੇ ਵਿੱਚ ਖੇਡਣਾ ਚਾਹੁੰਦਾ ਹੈ ਤੇ ਇਹ ਸੁਪਨਾ ਆਪਣੇ ਮਨ ਦੇ ਵਿੱਚ ਸਜਾਉਂਦਾ ਹੈ ਤੇ ਕੁਝ ਇਸੇ ਤਰੀਕੇ ਦਾ ਸੁਪਨਾ ਸਜੋਈ ਅੰਮ੍ਰਿਤਸਰ ਦਾ ਰਹਿਣ ਵਾਲਾ ਅਭਿਸ਼ੇਕ ਸ਼ਰਮਾ ਛੋਟੀ ਉਮਰੇ ਗਰਾਊਂਡ ਜਾਣ ਲੱਗਿਆ ਤੇ ਆਖਿਰਕਾਰ ਉਸ ਦਾ ਸੁਪਨਾ ਸਾਕਾਰ ਹੋ ਗਿਆ ਤੇ ਹੁਣ ਅਭਿਸ਼ੇਕ ਸ਼ਰਮਾ ਭਾਰਤੀ ਕ੍ਰਿਕਟ ਟੀਮ ਦਾ ਹਿੱਸਾ ਹੈ ਤੇ ਜ਼ਿੰਬਾਬਵੇ ਟੂਰ ਦੌਰਾਨ ਅਭਿਸ਼ੇਕ ਸ਼ਰਮਾ ਨੇ ਆਪਣੇ ਦੂਸਰੇ ਹੀ ਮੈਚ ਵਿੱਚ ਸੈਂਕੜਾ ਜੜ ਦਿੱਤਾ।
4 ਸਾਲ ਦਾ ਸੀ, 3.5, 4 ਸਾਲ ਦਾ ਸੀ, ਜਦੋਂ ਮੇਰਾ ਸਮਾਨ ਫੜ ਕੇ, ਬੈਟ ਬਾਲ ਫੜ ਕੇ ਘਰ ਦੇ ਵਿੱਚ ਖੇਡਦਾ ਰਹਿੰਦਾ ਸੀ। ਔਰ ਉਹ ਮੈਨੂੰ ਡਰ ਲੱਗਦਾ ਸੀ ਵੀ ਕਿਤੇ ਉਹਨੂੰ ਬੈਟ ਨਾ ਵੱਜੇ, ਵੱਡਾ ਹੈਗਾ ਸੀ ਬੈਟ।
ਜੀ।
ਉਹ ਮੈਂ ਸ਼ਾਮ ਨੂੰ ਜਦੋਂ ਜਾਣ ਲੱਗਣਾ ਤੇ ਇਹਨੇ ਮੇਰੇ ਮਗਰ ਪੈ ਜਾਣਾ ਵੀ ਪਾਪਾ, ਮੈਨੂੰ ਵੀ ਨਾਲ ਲੈ ਕੇ ਚੱਲੋ। ਮੈਂ ਕਿਹਾ, ਯਾਰ ਛੋਟਾ ਜਿਹਾ, ਕਿਤੇ ਇਹਦੇ ਬਾਲ ਨਾ ਲੱਗ ਜਾਏ ਜਾਂ ਇਹਨੂੰ ਸੱਟ ਨਾ ਲੱਗ ਜਾਏ। ਉੱਥੇ ਹਾਂ, ਉੱਥੇ ਵੱਡੇ ਬੱਚੇ ਖੇਡਦੇ ਸੀ।
ਮਾਪਿਆਂ ਨੂੰ ਡਰ ਰਹਿੰਦਾ ਹੀ ਹੈ। ਹਾਂਜੀ।
ਉਹ ਜਦੋਂ ਜਿੱਦੇ ਪੈ ਜਾਂਦਾ ਸੀ, ਫਿਰ ਮੈਂ ਉਹਨੂੰ ਨਾਲ ਆਪਣੇ ਖੜਨਾ ਸ਼ੁਰੂ ਕੀਤਾ।
ਛੋਟੇ ਹੁੰਦੇ ਤੋਂ ਹੀ ਜਨੂਨੀ ਸੀਗਾ।
ਹਾਂਜੀ, ਬਹੁਤ ਜਨੂੰਨ ਸੀ। ਉਹਦੇ ਬੜੀ ਖੁਆਇਸ਼ ਸੀ ਵੀ ਪਾਪਾ ਮੈਨੂੰ ਟ੍ਰੇਨਿੰਗ ਕਰਾਉਣ।
ਜੀ।
ਤੇ ਫਿਰ ਮੈਂ ਉਹਨੂੰ ਸਾਰਾ ਆਪਣਾ ਛੱਡ ਕੇ ਤੇ ਉਹਨੂੰ ਮੈਂ ਟ੍ਰੇਨਿੰਗ ਕਰਨੀ ਸ਼ੁਰੂ ਕੀਤੀ। ਉਹਦਾ ਟੈਲੈਂਟ ਦੇਖ ਕੇ ਸਾਡੇ ਅੰਮ੍ਰਿਤਸਰ ਦੀ ਟੀਮ ਅੰਡਰ 12 ਦੀ ਬਣੀ, ਉਹਦੇ ਵਿੱਚ ਕੋਚਾਂ ਨੇ ਉਹਨੂੰ ਸਿਲੈਕਟ ਕਰ ਲਿਆ।
ਜੀ।
ਜਿਉਂ-ਜਿਉਂ ਇਹ ਪਲੇਅਰ ਅੱਗੇ ਅੱਗੇ ਵੱਧਦਾ ਗਿਆ, ਅੰਡਰ 14, ਅੰਡਰ 16, ਅੰਡਰ 19, ਅੰਡਰ 23, ਰਣਜੀ ਟਰੋਫੀ, ਫਿਰ ਇੰਡੀਆ ਏ, ਇੱਦਾਂ ਸਾਰਾ। ਫਿਰ ਉਹ ਜਿਉਂ-ਜਿਉਂ ਵੱਡਾ ਬੱਚਾ ਹੁੰਦਾ ਜਾਂਦਾ, ਉਹਨੂੰ ਆਪਣੇ ਕੈਰੀਅਰ ਦਾ ਧਿਆਨ ਹੁੰਦਾ।
ਜੀ।
ਉਹ ਆਪਣੇ ਕੈਰੀਅਰ ਵਾਸਤੇ, ਆਪਣੀ ਗੇਮ ਵਾਸਤੇ ਫਿਰ ਉਹ ਰਾਤ ਦਿਨ ਇੱਕ ਕਰ ਦਿੰਦਾ। ਇਹਨੇ ਵੀ ਇਹ 2-3 ਸਾਲ ਤੋਂ ਤੇ ਰਾਤ ਦਿਨ ਇੱਕ ਕਰਤਾ, ਜਿਹਦੇ ਵਿੱਚ ਸਵੇਰ ਤੋਂ ਲੈ ਕੇ, ਸਵੇਰੇ 4 ਵਜੇ ਤੋਂ ਲੈ ਕੇ ਰਾਤ ਦੇ 8 ਵਜੇ ਤੱਕ, ਇਹਦਾ ਤਾਂ ਪਤਾ ਹੀ ਨਹੀਂ ਲੱਗਦਾ ਕਿਹੜੇ ਵੇਲੇ ਰਾਤ ਪੈ ਜਾਂਦੀ ਹੈ।
ਤਾਂ ਹੀ ਤਾਂ ਮੁੰਡੇ ਦੀ ਮਿਹਨਤ ਰੰਗ ਲਿਆਈ ਜੇ ਇੰਨੇ ਇੰਨੇ ਘੰਟੇ ਗਰਾਊਂਡ 'ਚ ਬਿਤਾਏ ਸੀ।
ਬਹੁਤ ਜ਼ਿਆਦਾ ਮਿਹਨਤ ਕੀਤੀ ਆ। ਮੈਡੀਟੇਸ਼ਨ ਕਰਦਾ ਸੀ, ਸਾਈਕਲਿੰਗ ਕਰਦਾ ਸੀ, ਜਿਮ ਕਰਦਾ ਸੀ, ਸਵਿਮਿੰਗ ਕਰਦਾ ਸੀ ਔਰ ਰਨਿੰਗ ਕਰਨੀ, ਫਿਰ ਬੈਟਿੰਗ ਪੂਰੀ ਕਰਨੀ, ਫਿਰ ਬੋਲਿੰਗ ਕਰਨੀ। ਇਹ ਪੰਜਾਬ ਦੀ ਰਣਜੀ ਟਰੋਫੀ ਖੇਡ ਰਿਹਾ ਸੀ ਔਰ ਉਹ ਯੁਵਰਾਜ ਸਿੰਘ ਜੀ ਵੀ ਆ ਗਏ, ਉਹ is world class player.
ਜੀ।
ਔਰ ਇਹ ਤੇ ਉਹਨਾਂ ਨੂੰ ਆਪਣਾ ਆਈਡੀਅਲ ਮੰਨਦਾ, ਭਗਵਾਨ ਮੰਨਦਾ ਉਹਨਾਂ ਨੂੰ। ਮੈਂ ਛੋਟੇ ਹੁੰਦੇ ਉਹਨਾਂ ਦੇ ਮੈਚ ਦੇਖਦਾ ਰਹਿੰਦਾ ਸੀ।
ਔਰ ਸ਼ੁਭਮਨ ਗਿੱਲ ਦਾ ਤੇ ਅਭਿਸ਼ੇਕ ਦਾ ਤੇ ਇੱਦਾਂ ਭਰਾਵਾਂ ਵਾਂਗਰ ਹੈ। ਬੈਟ ਲੈਣਾ ਜਾਂ ਦੇਣਾ, ਇਹ ਅੱਜ ਦਾ ਸਿਲਸਿਲਾ ਨਹੀਂ ਹੈਗਾ, ਇਹ ਬਚਪਨ ਤੋਂ ਚੱਲਿਆ।
ਮਤਲਬ ਸ਼ੁਰੂ ਤੋਂ ਹੀ ਇਦਾਂ ਹੀ ਸੀਗਾ।
ਹਾਂ, ਆਪਸ 'ਚ ਇਹਨਾਂ ਦਾ ਇੱਦਾਂ ਹੀ ਹੈ। ਅਭਿਸ਼ੇਕ ਪੜ੍ਹਨ 'ਚ ਇੰਨਾ ਇੰਟੈਲੀਜੈਂਟ ਸੀ, ਆਪਣੀ ਪੇਪਰ ਰਾਤ ਨੂੰ ਕਿਤਾਬ ਪੜ੍ਹ ਕੇ ਪੇਪਰ ਸਵੇਰੇ ਦੇ ਦਿੰਦਾ ਸੀ।
ਸਤਿ ਸ਼੍ਰੀ ਅਕਾਲ ਜੀ, TV NRI ਦੇਖ ਰਹੇ ਸਾਰੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਅਨੁਬੀਰ ਕੌਰ। ਦੇਸ਼ ਦਾ ਹਰ ਬੱਚਾ ਭਾਰਤੀ ਕ੍ਰਿਕਟ ਟੀਮ ਦੇ ਵਿੱਚ ਖੇਡਣਾ ਚਾਹੁੰਦਾ ਹੈ ਤੇ ਇਹ ਸੁਪਨਾ ਆਪਣੇ ਮਨ ਦੇ ਵਿੱਚ ਸਜਾਉਂਦਾ ਹੈ ਤੇ ਕੁਝ ਇਸੇ ਤਰੀਕੇ ਦਾ ਸੁਪਨਾ ਸਜੋਈ ਅੰਮ੍ਰਿਤਸਰ ਦਾ ਰਹਿਣ ਵਾਲਾ ਅਭਿਸ਼ੇਕ ਸ਼ਰਮਾ ਛੋਟੀ ਉਮਰੇ ਗਰਾਊਂਡ ਜਾਣ ਲੱਗਿਆ ਤੇ ਆਖਿਰਕਾਰ ਉਸ ਦਾ ਸੁਪਨਾ ਸਾਕਾਰ ਹੋ ਗਿਆ ਤੇ ਹੁਣ ਅਭਿਸ਼ੇਕ ਸ਼ਰਮਾ ਭਾਰਤੀ ਕ੍ਰਿਕਟ ਟੀਮ ਦਾ ਹਿੱਸਾ ਹੈ ਤੇ ਜ਼ਿੰਬਾਬਵੇ ਟੂਰ ਦੌਰਾਨ ਅਭਿਸ਼ੇਕ ਸ਼ਰਮਾ ਨੇ ਆਪਣੇ ਦੂਸਰੇ ਹੀ ਮੈਚ ਵਿੱਚ ਸੈਂਕੜਾ ਜੜ ਦਿੱਤਾ। ਉਹਨਾਂ ਦੀ ਇਹ ਜਰਨੀ ਆਖਰ ਕਿਵੇਂ ਸ਼ੁਰੂ ਹੋਈ ਤੇ ਕਿਸ ਤਰੀਕੇ ਦੀ ਰਹੀ, ਅੱਜ ਇਹੀ ਜਾਣਾਂਗੇ ਉਹਨਾਂ ਦੇ ਪਿਤਾ ਜੀ ਕੋਲੋਂ। ਤਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਤੁਹਾਡਾ ਇੱਥੇ ਆਉਣ 'ਤੇ ਧੰਨਵਾਦ ਔਰ ਬਹੁਤ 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 ਸਾਰਿਆਂ ਦਾ ਨਮਸਕਾਰ ਕਰਦਾ ਵੀ ਤੁਹਾਡਾ ਔਰ ਤੁਹਾਡੇ ਚੈਨਲ ਨੂੰ ਧੰਨਵਾਦ ਕਰਦਾ ਇੱਥੇ।
ਜੀ, ਤੁਹਾਨੂੰ ਪਹਿਲਾਂ ਬਹੁਤ ਬਹੁਤ ਮੁਬਾਰਕਬਾਦ, ਅਭਿਸ਼ੇਕ ਭਾਰਤੀ ਕ੍ਰਿਕਟ ਟੀਮ ਦਾ ਹਿੱਸਾ ਹੈ ਤੇ ਬਹੁਤ ਵਧੀਆ ਪਰਫਾਰਮ ਕਰ ਰਿਹਾ ਹੈ।
ਹਾਂਜੀ, ਅਭਿਸ਼ੇਕ ਬਚਪਨ ਤੋਂ ਹੀ ਉਹਨੂੰ ਸ਼ੌਂਕ ਸੀ ਕ੍ਰਿਕਟ ਦਾ।
ਜੀ।
ਔਰ ਉਹ ਸ਼ੌਂਕ ਉਹਦਾ ਇੰਨਾ ਡਿਵੈਲਪ ਹੋ ਗਿਆ ਕਿ ਉਹਨੇ ਇੱਕ ਏਮ ਬਣਾ ਲਿਆ ਕਿ ਮੈਂ ਕ੍ਰਿਕਟ ਹੀ ਖੇਡਣਾ, ਔਰ ਉਹਦੇ ਕਰਕੇ ਉਹਦਾ ਜਨੂੰਨ ਇੰਨਾ ਵੱਧ ਗਿਆ ਕਿ ਉਹ ਅੱਜ ਤੁਹਾਨੂੰ ਹਿੰਦੁਸਤਾਨ ਦੀ ਟੀਮ 'ਚ ਨਜ਼ਰ ਆ ਰਿਹਾ ਕਿ ਉਹਨੇ ਬਚਪਨ ਤੋਂ ਹੀ ਆਪਣੀ ਪ੍ਰੈਕਟਿਸ ਬੜੀ ਕੀਤੀ ਆ।
ਜੀ।
ਔਰ ਮੇਰੇ ਕਰਕੇ ਹੀ ਐਕਚੁਅਲੀ ਕੀ ਹੈਗਾ ਸੀ, ਮੈਂ ਖੁਦ ਕ੍ਰਿਕਟਰ ਹੈਗਾ ਸੀ।
ਜੀ।
ਔਰ ਮੇਰਾ ਘਰ ਦੇ ਵਿੱਚ ਸਮਾਨ ਦੇਖ ਕੇ ਔਰ ਉਹਨੂੰ ਬੜੀ ਹੁਣ ਸ਼ੌਂਕ ਪੈਦਾ ਹੁੰਦਾ ਸੀ ਕਿ ਮੈਂ ਵੀ ਬੈਟ ਬਾਲ ਖੇਲਾਂ। ਔਰ ਛੋਟਾ ਸੀ ਉਦੋਂ, 4 ਸਾਲ ਦਾ ਸੀ, 3.5, 4 ਸਾਲ ਦਾ ਸੀ, ਜਦੋਂ ਮੇਰਾ ਸਮਾਨ ਫੜ ਕੇ, ਬੈਟ ਬਾਲ ਫੜ ਕੇ ਘਰ ਦੇ ਵਿੱਚ ਖੇਡਦਾ ਰਹਿੰਦਾ ਸੀ। ਔਰ ਉਹ ਮੈਨੂੰ ਡਰ ਲੱਗਦਾ ਸੀ ਵੀ ਕਿਤੇ ਉਹਨੂੰ ਬੈਟ ਨਾ ਵੱਜੇ, ਵੱਡਾ ਹੈਗਾ ਸੀ ਬੈਟ, ਬਾਲ ਨਾ ਹਾਰਡ ਬਾਲ ਹੁੰਦਾ, ਇਹ ਬੱਚੇ ਨੂੰ ਸੱਟ ਨਾ ਲੱਗ ਜਾਏ।
ਜੀ।
ਪਰ ਉਹ ਫਿਰ ਵੀ ਹਟਦਾ ਨਹੀਂ ਸੀ, ਕਹਿੰਦਾ ਸੀ ਮੈਨੂੰ ਖਿਲਾਓ। ਫਿਰ ਮੈਂ ਉਹਦਾ ਜਨੂੰਨ ਦੇਖ ਕੇ ਉਹਨੂੰ ਮੈਂ ਇੱਕ ਨਾ ਪਲਾਸਟਿਕ ਦਾ ਬੈਟ ਲੈ ਕੇ ਦਿੱਤਾ। ਫਿਰ ਮੈਂ ਉਸ ਦੇ ਨਾਲ ਆਪਣੇ ਘਰ ਖੇਡਦਾ ਰਹਿੰਦਾ ਸੀ। ਆਪਣੀ ਦੋਨੋਂ ਉਹ ਮੇਰੀਆਂ ਦੋ ਬੇਟੀਆਂ, ਇੱਕ ਟੀਚਰ ਹੈ, ਇੱਕ ਡਾਕਟਰ ਹੈ, ਔਰ ਉਹ ਦੋਨਾਂ ਦੇ ਨਾਲ ਖੇਡਦਾ ਰਹਿੰਦਾ ਸੀ।
ਜੀ।
ਬੜਾ ਪਿਆਰ ਕਰਦਾ ਉਹਨਾਂ ਨੂੰ ਵੀ, ਔਰ ਉਹ ਉਹਦੇ ਨਾਲ ਲੱਗੀਆਂ ਰਹਿੰਦੀਆਂ ਸੀ, ਸਾਰਾ ਉਹਨੂੰ ਬਾਲ ਸੁੱਟਦੀਆਂ ਰਹਿੰਦੀਆਂ ਸੀ, ਉਹ ਖੇਡਦਾ ਰਹਿੰਦਾ ਸੀ। ਜਦੋਂ ਉਹ ਥੱਕ ਜਾਂਦੀਆਂ ਸੀ, ਫਿਰ ਆਪਣੇ ਮੰਮੀ ਦੇ ਮਗਰ ਪੈ ਜਾਂਦਾ ਸੀ ਵੀ ਮੰਮੀ ਤੁਸੀਂ ਬਾਲ ਸੁੱਟੋ ਅਤੇ ਮੈਂ ਸ਼ਾਟ ਮਾਰਾਂਗਾ।
ਜੀ।
ਔਰ ਉਹ ਇੰਨਾ ਕੁ ਉਹਨੂੰ ਸ਼ੌਂਕ ਸੀ ਕਿ ਮੈਂ ਬੈਟਿੰਗ ਕਰਾਂ, ਕਦੀ ਬੋਲਿੰਗ ਕਰਾਂ, ਕਦੀ ਫੀਲਡਿੰਗ ਕਰਾਂ।
ਜੀ।
ਮੈਂ ਅਕਸਰ ਰੋਜ਼ ਸ਼ਾਮ ਨੂੰ ਨਾ, ਮੈਂ ਬੈਂਕ 'ਚ ਸਰਵਿਸ ਕਰਦਾ ਔਰ ਮੈਂ ਸ਼ਾਮ ਨੂੰ, ਮੇਰੇ ਅੰਮ੍ਰਿਤਸਰ ਗਾਂਧੀ ਗਰਾਊਂਡ ਹੈ, ਉਹ ਕ੍ਰਿਕਟ ਦਾ ਇੱਕੋ ਹੀ ਸਟੇਡੀਅਮ ਹੈ ਸਾਡੇ ਅੰਮ੍ਰਿਤਸਰ 'ਚ, ਉੱਥੇ ਮੈਂ ਰੋਜ਼ ਜਾਂਦਾ ਸੀ।
ਜੀ।
ਉਹ ਮੇਰਾ ਗੁਰਦੁਆਰਾ ਅਤੇ ਮੰਦਿਰ ਹੈ।
ਜੀ।
ਮੈਂ ਉੱਥੇ ਨਮਸਕਾਰ ਕਰਨ ਰੋਜ਼ ਜਾਂਦਾ ਸੀ ਔਰ ਉਸ ਟਾਈਮ ਮੈਂ ਸੀਨੀਅਰ ਕੋਚ ਸੀ ਅੰਮ੍ਰਿਤਸਰ ਦਾ।
ਜੀ।
ਉਹ ਮੈਂ ਸ਼ਾਮ ਨੂੰ ਜਦੋਂ ਜਾਣ ਲੱਗਣਾ ਤਾਂ ਇਹਨੇ ਮੇਰੇ ਮਗਰ ਪੈ ਜਾਣਾ ਕਿ ਪਾਪਾ, ਮੈਨੂੰ ਵੀ ਨਾਲ ਲੈ ਕੇ ਚੱਲੋ। ਮੈਂ ਕਿਹਾ ਯਾਰ, ਛੋਟਾ ਜਿਹਾ, ਕਿਤੇ ਇਹਦੇ ਬੋਲ ਨਾ ਲੱਗ ਜਾਏ ਜਾਂ ਇਹਨੂੰ ਸੱਟ ਨਾ ਲੱਗ ਜਾਏ ਉੱਥੇ।
ਮਾਪਿਆਂ ਨੂੰ ਡਰ ਰਹਿੰਦਾ ਹੀ ਹੈ।
ਹਾਂ, ਉੱਥੇ ਵੱਡੇ ਬੱਚੇ ਖੇਡਦੇ ਸੀ ਅਤੇ ਉਹ ਫਿਰ ਉਹ ਜਦੋਂ ਜਿੱਦੇ ਪੈ ਜਾਂਦਾ, ਫਿਰ ਮੈਂ ਉਹਨੂੰ ਨਾਲ ਆਪਣੇ ਖੜਨਾ ਸ਼ੁਰੂ ਕੀਤਾ।
ਹਾਂਜੀ। ਮਤਲਬ ਛੋਟੇ ਹੁੰਦੇ ਤੋਂ ਹੀ ਜਨੂਨੀ ਸੀਗਾ।
ਹਾਂਜੀ, ਬਹੁਤ ਜਨੂੰਨ ਸੀ। ਜਦੋਂ ਮੈਂ ਉਹਨੂੰ ਆਪਣੇ ਨਾਲ ਲੈ ਕੇ ਜਾਂਦਾ ਸੀ, ਉੱਥੇ ਸਾਰੇ ਸਾਈਡ 'ਤੇ ਛੋਟੇ ਬੱਚਿਆਂ ਨੂੰ ਮੈਂ ਕਹਿਣਾ ਵੀ ਇਹਨੂੰ ਸਾਈਡ 'ਤੇ ਖਿਲਾਓ।
ਜੀ।
ਉਹਨੇ ਆਪਣਾ ਪਲਾਸਟਿਕ ਦਾ ਬੈਟ ਫੜਿਆ ਹੋਣਾ, ਉਹਦੇ ਨਾਲ ਸ਼ਾਟਾਂ ਮਾਰਨੀਆਂ, ਕਲੀਅਰ ਬੜੀ ਸ਼ਾਟ ਮਾਰਦਾ ਸੀ।
ਮਤਲਬ ਇਹ ਜਰਨੀ ਪਲਾਸਟਿਕ ਦੇ ਉਸ ਬੈਟ ਤੋਂ ਸ਼ੁਰੂ ਹੋਈ ਹੈ।
ਹਾਂਜੀ, ਉੱਥੋਂ ਹੀ ਸ਼ੁਰੂ ਹੋਇਆ ਇਹਦਾ ਜਨੂੰਨ ਔਰ ਉਹ ਜਨੂੰਨ ਜ਼ਿਆਦਾ ਡਿਵੈਲਪ ਹੋ ਗਿਆ। ਜਦੋਂ ਬੱਚੇ ਉਹਨੂੰ ਖਿਲਾਉਂਦੇ ਸੀ ਤਾਂ ਮੇਰੇ ਕੋਲੀਗ ਬੜੇ ਫਸਟ ਕਲਾਸ ਕ੍ਰਿਕਟ ਖੇਲੇ ਨੇ ਔਰ ਉਹ ਸਾਰੇ ਹੀ ਉੱਥੇ ਮੇਰੇ ਕੋਲ ਬੈਠਦੇ ਸੀ ਅਤੇ ਮੈਨੂੰ ਕਹਿੰਦੇ ਸੀ, ਭਾਅ ਜੀ, ਤੁਹਾਡਾ ਬੇਟਾ ਛੋਟਾ ਜਿਹਾ ਬੜਾ ਪਿਆਰਾ ਖੇਡਦਾ, ਤੁਸੀਂ ਇਹਦੇ ਵੱਲ ਧਿਆਨ ਦੇਵੋ।
ਜੀ।
ਮੈਂ ਕਿਹਾ ਜੀ, ਹਜੇ ਤਾਂ ਬਹੁਤ ਛੋਟਾ ਹੈ। ਅਤੇ ਕਹਿੰਦੇ, ਨਹੀਂ ਨਹੀਂ, ਤੁਸੀਂ ਪਲੀਜ਼ ਧਿਆਨ ਦੇਵੋ, ਮੁੰਡੇ 'ਚ ਬਹੁਤ ਟੈਲੈਂਟ ਹੈ।
ਜੀ।
ਅਤੇ ਮੈਂ ਜਦੋਂ ਸਾਰਿਆਂ ਨੇ ਮੈਨੂੰ ਕਿਹਾ ਤਾਂ ਮੈਂ ਕਿਹਾ ਜ਼ਰੂਰ ਮੈਂ ਇਹਨੂੰ ਦੇਖਦਾ। ਮੈਂ ਇਹਨੂੰ ਇੱਕ ਦਿਨ ਨੈੱਟ ਦੇ ਵਿੱਚ ਲੈ ਗਿਆ, ਮੈਂ ਕਿਹਾ ਬੈਟਿੰਗ ਕਰਕੇ ਦਿਖਾ। ਉਹਨੇ ਜਦੋਂ ਬੈਟਿੰਗ ਕੀਤੀ ਔਰ ਮੈਨੂੰ ਬੜੀ ਅੱਛੀ ਲੱਗੀ। ਮੈਂ ਕਿਹਾ ਯਾਰ, ਇਹ ਤਾਂ ਵਾਕਈ ਸਾਰੇ ਤਾਰੀਫ ਕਰ ਰਹੇ ਆ, ਇਹਦਾ ਮਤਲਬ ਇਹ 'ਚ ਟੈਲੈਂਟ ਹੈਗਾ।
ਮਤਲਬ ਪਲੇਅਰ ਵੀ ਘਰੇ ਸੀ, ਕੋਚ ਵੀ ਘਰੇ।
ਹਾਂ, ਕਿਉਂ ਮੈਂ ਖੁਦ ਹੀ ਕੋਚ ਹੈਗਾ ਸੀ।
ਜੀ।
ਅਤੇ ਫਿਰ ਮੈਂ ਜਦੋਂ ਇਹਦਾ ਟੈਲੈਂਟ ਦੇਖ ਕੇ ਮੈਨੂੰ ਐਂ ਲੱਗਾ ਕਿ ਇਹਨੂੰ ਜ਼ਰੂਰਤ ਹੈ ਮੇਰੀ ਔਰ ਮੈਂ ਇਹਨੂੰ ਪ੍ਰੈਕਟਿਸ ਕਰਾਵਾਂਗਾ। ਔਰ ਮਨ ਦੇ ਵਿੱਚ ਉਹਦੇ ਬੜੀ ਖੁਆਇਸ਼ ਸੀ ਵੀ ਪਾਪਾ ਮੈਨੂੰ ਟ੍ਰੇਨਿੰਗ ਕਰਾਉਣ।
ਜੀ।
ਅਤੇ ਫਿਰ ਮੈਂ ਉਹਨੂੰ ਸਾਰਾ ਆਪਣਾ ਛੱਡ ਕੇ ਅਤੇ ਉਹਨੂੰ ਮੈਂ ਟ੍ਰੇਨਿੰਗ ਕਰਨੀ ਸ਼ੁਰੂ ਕੀਤੀ। ਜਦੋਂ ਮੈਂ ਟ੍ਰੇਨਿੰਗ ਕਰਾਉਂਦਾ ਸੀ ਤਾਂ ਬੜਾ ਮਨ ਲਾ ਕੇ ਕਰਦਾ ਸੀ। ਉਹਦਾ ਟੈਲੈਂਟ ਬਹੁਤ ਡਿਵੈਲਪ ਹੋ ਗਿਆ।
ਜੀ।
ਉਹਦਾ ਟੈਲੈਂਟ ਦੇਖ ਕੇ ਸਾਡੇ ਅੰਮ੍ਰਿਤਸਰ ਦੀ ਟੀਮ ਅੰਡਰ 12 ਦੀ ਬਣੀ, ਉਹਦੇ ਵਿੱਚ ਕੋਚਾਂ ਨੇ ਉਹਨੂੰ ਸਿਲੈਕਟ ਕਰ ਲਿਆ।
ਜੀ। ਅਗਰ ਆਪਾਂ ਅਭਿਸ਼ੇਕ ਦੀ ਪ੍ਰੈਕਟਿਸ ਦੀ ਗੱਲ ਕਰੀਏ ਤਾਂ ਉਹ ਦਿਨ ਦੇ ਵਿੱਚ ਕਿੰਨੇ ਘੰਟੇ ਗਰਾਊਂਡ ਵਿੱਚ ਬਿਤਾਉਂਦਾ ਸੀ?
ਦੇਖੋ ਜੀ, ਉਹਨਾਂ 'ਤੇ ਸਾਰਾ ਦਿਨ ਹੀ ਖੇਲ 'ਚ ਹੀ ਨਿਕਲ ਜਾਂਦਾ ਸੀ। ਬੜਾ ਉਹਦਾ ਸ਼ਡਿਊਲ ਬੜਾ ਟਾਈਟ ਹੈ। ਅੱਜ ਕੱਲ੍ਹ ਤਾਂ ਬਿਲਕੁਲ ਨਹੀਂ ਟਾਈਮ ਹੈਗਾ ਉਹਨੂੰ ਵੀ ਕਿਤੇ ਜਾਣ ਆਉਣ ਦਾ। ਵੈਸੇ
ਆਪਾਂ ਸ਼ੁਰੂਆਤ ਦੀ ਗੱਲ ਕਰੀਏ ਤਾਂ ਕਿੰਨੇ ਕਿੰਨੇ ਘੰਟੇ ਉਹ ਗਰਾਊਂਡ ਦੇ ਵਿੱਚ ਪ੍ਰੈਕਟਿਸ ਕਰਦਾ ਸੀ?
ਹਾਂ, 3 ਘੰਟੇ ਸਵੇਰੇ ਕਰਦਾ ਸੀ, 4 ਘੰਟੇ ਸ਼ਾਮ ਨੂੰ ਕਰਦਾ ਸੀ, ਛੋਟੇ ਹੁੰਦੇ ਸੀ।
ਜੀ।
ਜਿਉਂ ਜਿਉਂ ਇਹ ਪਲੇਅਰ ਅੱਗੇ ਅੱਗੇ ਵੱਧਦਾ ਗਿਆ, under 14, under 16, under 19, under 23, Ranji trophy, ਫਿਰ ਇੰਡੀਆ ਏ, ਇੱਦਾਂ ਸਾਰਾ ਫਿਰ ਉਹ ਜਿਉਂ ਜਿਉਂ ਵੱਡਾ ਬੱਚਾ ਹੁੰਦਾ ਜਾਂਦਾ, ਉਹਨੂੰ ਆਪਣੇ ਕੈਰੀਅਰ ਦਾ ਧਿਆਨ ਹੁੰਦਾ।
ਜੀ।
ਉਹ ਆਪਣੇ ਕੈਰੀਅਰ ਵਾਸਤੇ, ਆਪਣੀ ਗੇਮ ਵਾਸਤੇ ਫਿਰ ਉਹ ਰਾਤ ਦਿਨ ਇੱਕ ਕਰ ਦਿੰਦਾ। ਇਹਨੇ ਵੀ ਇਹ 2-3 ਸਾਲ ਤੋਂ ਤੇ ਰਾਤ ਦਿਨ ਇੱਕ ਕਰਤਾ, ਜਿਹਦੇ ਵਿੱਚ ਸਵੇਰ ਤੋਂ ਲੈ ਕੇ, ਸਵੇਰੇ 4 ਵਜੇ ਤੋਂ ਲੈ ਕੇ ਰਾਤ ਦੇ 8 ਵਜੇ ਤੱਕ ਇਹਦਾ ਤਾਂ ਪਤਾ ਹੀ ਨਹੀਂ ਲੱਗਦਾ ਕਿਹੜੇ ਵੇਲੇ ਰਾਤ ਪੈ ਜਾਂਦੀ ਹੈ।
ਤਾਂ ਹੀ ਤਾਂ ਮੁੰਡੇ ਦੀ ਮਿਹਨਤ ਰੰਗ ਲਿਆਈ ਜੇ ਇੰਨੇ ਇੰਨੇ ਘੰਟੇ ਗਰਾਊਂਡ 'ਚ ਬਿਤਾਏ ਸੀ ਤਾਂ।
ਬਹੁਤ ਜ਼ਿਆਦਾ ਮਿਹਨਤ ਕੀਤੀ ਹੈ। ਮੈਡੀਟੇਸ਼ਨ ਕਰਦਾ ਸੀ, ਸਾਈਕਲਿੰਗ ਕਰਦਾ ਸੀ, ਜਿਮ ਕਰਦਾ ਸੀ, ਸਵਿਮਿੰਗ ਕਰਦਾ ਸੀ ਔਰ ਰਨਿੰਗ ਕਰਨੀ, ਫਿਰ ਬੈਟਿੰਗ ਪੂਰੀ ਕਰਨੀ, ਫਿਰ ਬੋਲਿੰਗ ਕਰਨੀ, ਫਿਰ ਸ਼ਾਮ ਨੂੰ ਫਿਰ ਫੀਲਡਿੰਗ ਕਰਨੀ, ਫਿਰ ਬੈਟਿੰਗ, ਬੋਲਿੰਗ, ਰਨਿੰਗ, ਫਿਰ ਸ਼ਾਮ ਨੂੰ ਜਿਮ ਕਰਕੇ ਫਿਰ ਇਹਨੇ ਘਰ ਆਉਣਾ। ਔਰ ਇੰਨਾ ਕੁ ਹਾਰਡ ਵਰਕ ਕੀਤਾ ਔਰ ਉਹ ਜਿਹੜਾ ਹਾਰਡ ਵਰਕ ਇਹਨੇ ਕੀਤਾ, ਉਹਦਾ ਰਿਜ਼ਲਟ ਅੱਜ ਤੁਹਾਡੇ ਸਾਹਮਣੇ ਹੀ ਹੈ।
ਜੀ। ਬਿਲਕੁਲ, ਅਸੀਂ ਦੇਖ ਰਹੇ ਹਾਂ ਕਿਉਂਕਿ ਬਹੁਤ ਵਧੀਆ ਪਰਫਾਰਮ ਇੰਡੀਆ ਟੀਮ ਦੇ ਵਿੱਚ ਫਿਲਹਾਲ ਉਹ ਕਰ ਰਹੇ ਨੇ। ਔਰ ਆਪਾਂ ਜੇਕਰ ਗੱਲ ਕਰੀਏ ਤਾਂ ਉਹਨਾਂ ਨੇ ਕਿੱਥੋਂ ਕਿੱਥੋਂ ਕੋਚਿੰਗ ਲਈ ਹੈ?
ਸਟਾਰਟ ਤੋਂ ਕੋਚਿੰਗ ਤੇ ਉਹਨੇ ਮੇਰੇ ਕੋਲ ਹੀ ਲਈ ਹੈ।
ਜੀ।
ਔਰ ਜਿਉਂ ਜਿਉਂ ਉਹ ਵੱਡਾ ਹੋਇਆ, ਅੰਡਰ 16 NCA National Cricket Academy Bangalore, ਉੱਥੇ ਰਾਹੁਲ ਡ੍ਰਾਵਿਡ ਸਰ ਕੋਲ ਚਲਾ ਗਿਆ।
ਜੀ।
ਫਿਰ ਉਹਨਾਂ ਨੇ ਬੜਾ ਇਹਨੂੰ ਟ੍ਰੇਨਿੰਗ ਕਰਾਈ, ਉਹਨਾਂ ਨੇ ਬੜਾ ਇਹਦੇ 'ਤੇ ਬੜਾ ਧਿਆਨ ਦਿੱਤਾ ਔਰ ਉਹਨਾਂ ਨੇ ਇਹਦੇ ਬਾਰੇ ਬੜੇ ਅੱਛੇ ਕਮੈਂਟਸ ਵੀ ਦਿੱਤੇ ਕਿ ਇਹ ਹਿੰਦੁਸਤਾਨ ਦਾ ਅੱਛਾ ਪਲੇਅਰ ਬਣੇਗਾ।
ਜੀ।
ਔਰ ਫਿਰ ਉਹਨਾਂ ਨੇ ਇਹਨੂੰ ਅੰਡਰ 19 ਇੰਡੀਆ ਦਾ ਕਪਤਾਨ ਬਣਾਇਆ ਔਰ ਅੰਡਰ 19 ਏਸ਼ੀਆ ਕੱਪ ਸ਼੍ਰੀਲੰਕਾ 'ਚ ਹੋਇਆ, ਜਿੱਤ ਕੇ ਆਏ।
ਜੀ।
ਫਿਰ ਇੰਡੀਆ ਰੈੱਡ ਦਾ ਕਪਤਾਨ ਬਣਾਇਆ, ਉਦੋਂ ਵੀ ਜਿੱਤੇ। ਮਤਲਬ ਇਸ ਤਰੀਕੇ ਨਾਲ ਇਹਦੀ ਜਰਨੀ ਸਟਾਰਟ ਹੋਈ। ਫਿਰ ਜਿੱਦਾਂ ਸਟੈਪ ਬਾਏ ਸਟੈਪ ਅੱਗੇ ਜਾਂਦਾ ਗਿਆ, ਫਿਰ ਇਹ ਅੰਡਰ 19 ਇੰਡੀਆ ਸਿਲੈਕਟ ਹੋ ਗਿਆ, ਇੰਡੀਆ ਵਰਲਡ ਕੱਪ ਜਿੱਤ ਕੇ ਆਏ।
ਜੀ।
ਫਿਰ ਵਰਲਡ ਕੱਪ ਤੋਂ ਬਾਅਦ ਫਿਰ ਇਹਨੂੰ IPL 'ਚ ਲੈ ਲਿਆ ਗਿਆ, ਦਿੱਲੀ ਦੀ ਟੀਮ ਨੇ ਲਿੱਤਾ, ਦਿੱਲੀ ਡੇਅਰ ਡੇਵਲ ਨੇ। ਉੱਥੇ ਰਿੱਕੀ ਪੌਂਟਿੰਗ ਜੀ ਕੋਚ ਸੀ, ਉਹਨਾਂ ਨੇ ਬੜਾ ਇਹਦੇ ਨਾਲ ਪਿਆਰ ਕੀਤਾ।
ਹਾਂਜੀ।
ਉਹਨਾਂ ਨੇ ਕਿਹਾ ਇਹ ਮੁੰਡੇ 'ਚ ਬਹੁਤ ਟੈਲੈਂਟ ਹੈ ਔਰ ਉਹਨਾਂ ਨੇ ਬੜੀ ਤਾਰੀਫ ਕੀਤੀ ਔਰ ਅੱਜ ਵੀ ਉਹ ਇਹਦੇ ਨਾਲ ਗੱਲ ਕਰਦੇ ਨੇ ਕਦੀ, ਬੜਾ ਅੱਛਾ ਲੱਗਦਾ ਔਰ ਬੜੇ ਵੱਡੇ ਲੈਜੈਂਡ ਪਲੇਅਰ ਨੇ।
ਬਿਲਕੁਲ। ਜੀ, ਬਿਲਕੁਲ। ਜੀ।
ਫਿਰ ਉਸ ਤੋਂ ਬਾਅਦ ਉਹ ਇਹ ਸਨਰਾਈਜ਼ ਹੈਦਰਾਬਾਦ ਦੀ ਟੀਮ 'ਚ ਆ ਗਿਆ।
ਹਾਂਜੀ ਹਾਂਜੀ, ਉਹਨਾਂ ਦੀ ਲਾਸਟ ਪਰਫਾਰਮੈਂਸ IPL ਦੇ ਵਿੱਚ ਬਹੁਤ ਵਧੀਆ ਰਹੀ, ਅਸੀਂ ਦੇਖਿਆ ਕਿ ਬਹੁਤ ਵਧੀਆ ਪਰਫਾਰਮ ਕੀਤਾ ਹੈ।
ਹਾਂ ਹਾਂ ਮੈਡਮ, ਉਹ ਐਕਚੁਅਲੀ ਕੀ ਹੋਇਆ, ਜਦੋਂ ਹੈਦਰਾਬਾਦ ਟੀਮ 'ਚ ਆਇਆ ਅਤੇ ਉਸ ਟਾਈਮ ਹੈਦਰਾਬਾਦ ਟੀਮ ਦੇ ਕੋਚ ਸੀ VVS Lakshman.
ਬਿਲਕੁਲ। ਹਾਂਜੀ। ਹਾਂਜੀ।
ਫਿਰ ਉਹਨਾਂ ਦੇ ਅੰਡਰ ਆ ਗਿਆ, ਫਿਰ ਉਹਨਾਂ ਦੇ ਅੰਡਰ ਟ੍ਰੇਨਿੰਗ ਕੀਤੀ, ਦੋ ਸਾਲ ਉਹਨਾਂ ਦੇ ਅੰਡਰ ਰਿਹਾ ਔਰ ਉਹਨਾਂ ਨੇ ਵੀ ਬੜੀ ਇਹਨੂੰ ਕੋਚਿੰਗ ਦਿੱਤੀ ਔਰ ਬੜਾ ਆਪਣਾ ਐਕਸਪੀਰੀਅੰਸ ਦਿੱਤਾ ਔਰ ਉਹਨਾਂ ਦਾ ਵੀ thanks ਜਿਹੜਾ ਉਹਨਾਂ ਨੇ ਇੰਨਾ ਪਿਆਰ ਅਭਿਸ਼ੇਕ ਨੂੰ ਇਹਦੀ ਗੇਮ ਨਿਖਾਰਨ 'ਚ ਉਹਨਾਂ ਦਾ ਵੀ ਬੜਾ ਹੱਥ ਹੈਗਾ ਔਰ ਬਹੁਤ ਕੀਤਾ ਉਹਨਾਂ ਨੇ।
ਬਿਲਕੁਲ। ਅਸੀਂ ਜੀ।
ਉਸ ਤੋਂ ਬਾਅਦ ਫਿਰ ਬ੍ਰਾਇਨ ਲਾਰਾ ਆ ਗਿਆ ਸਨਰਾਈਜ਼ ਹੈਦਰਾਬਾਦ ਟੀਮ 'ਚ।
ਜੀ।
ਲਾਰਾ ਹੀ ਮਹਾਨ ਪਲੇਅਰ ਵਰਲਡ ਦੇ।
ਜੀ।
ਔਰ ਉਹਨਾਂ ਨੇ ਇਹਨੂੰ, ਅਭਿਸ਼ੇਕ ਨੂੰ ਆਪਣੇ ਨਾਲ ਰੱਖਿਆ। ਫਿਰ ਉਹਨਾਂ ਨੇ ਬੜੀ ਕੋਚਿੰਗ ਕੀਤੀ। ਜ਼ਿਆਦਾ ਅੱਜ ਕੱਲ੍ਹ ਟਾਈਮ ਜਿਹੜਾ ਯੁਵਰਾਜ ਸਿੰਘ ਜੀ ਦੇ ਨਾਲ।
ਬਿਲਕੁਲ, ਅਸੀਂ ਹਰ ਇੱਕ ਇੰਟਰਵਿਊ ਵਿੱਚ ਸੁਣਦੇ ਹਾਂ ਕਿ ਯੁਵਰਾਜ ਸਿੰਘ ਦੀ ਬਹੁਤ ਤਾਰੀਫ ਕਰਦੇ ਨੇ। ਯੁਵਰਾਜ ਸਿੰਘ ਨਾਲ ਉਹਨਾਂ ਦਾ ਕੋਚਿੰਗ ਦਾ ਇਹ ਸਿਲਸਿਲਾ ਸ਼ੁਰੂ ਕਿਵੇਂ ਹੋਇਆ? ਕਿਸ ਤਰੀਕੇ ਨਾਲ ਯੁਵਰਾਜ ਸਿੰਘ ਦੇ ਕੋਲ ਜਾ ਕੇ ਉਹਨਾਂ ਨੇ ਕੋਚਿੰਗ ਕਰਨੀ ਸ਼ੁਰੂ ਕੀਤੀ?
ਇਹ ਬੜਾ ਵਧੀਆ ਤੁਸੀਂ ਕੁਐਸਚਨ ਕੀਤਾ ਹੈ ਕਿ ਯੁਵਰਾਜ ਸਿੰਘ ਜੀ ਨਾਲ ਇਹਦਾ ਮੇਲ ਹੋਇਆ ਸੀ ਰਣਜੀ ਟਰੋਫੀ 'ਚ।
ਜੀ।
ਇਹ ਪੰਜਾਬ ਦੀ ਰਣਜੀ ਟਰੋਫੀ ਖੇਡ ਰਿਹਾ ਸੀ ਔਰ ਉਹ ਯੁਵਰਾਜ ਸਿੰਘ ਜੀ ਵੀ ਆ ਗਏ, ਉਹ is world class player.
ਜੀ।
ਔਰ ਇਹ ਤੇ ਉਹਨਾਂ ਨੂੰ ਆਪਣਾ ਆਈਡੀਅਲ ਮੰਨਦਾ, ਭਗਵਾਨ ਮੰਨਦਾ ਉਹਨਾਂ ਨੂੰ। ਮੈਂ ਛੋਟੇ ਹੁੰਦੇ ਉਹਨਾਂ ਦੇ ਮੈਚ ਦੇਖਦਾ ਰਹਿੰਦਾ ਸੀ। ਮੈਨੂੰ ਅਕਸਰ ਕਹਿੰਦਾ ਰਹਿੰਦਾ ਸੀ, ਪਾਪਾ, ਮੈਂ ਯੁਵਰਾਜ ਸਿੰਘ ਜੀ ਦਾ ਮੈਚ ਦੇਖਣਾ, TV 'ਤੇ ਲਾਓ। ਜਦੋਂ ਵੀ ਉਹਨਾਂ ਦਾ ਮੈਚ ਆਉਂਦਾ ਸੀ, ਪੂਰਾ ਪੂਰਾ ਦਿਨ ਦੇਖਦਾ ਰਹਿੰਦਾ ਸੀ। ਉਹਨਾਂ ਨੂੰ ਆਪਣਾ ਆਈਡੀਅਲ ਮੰਨਦਾ। ਉਹ ਜਦੋਂ ਪੰਜਾਬ ਦੀ ਟੀਮ 'ਚੋਂ ਇਹਦੇ ਨਾਲ ਆ ਗਏ, ਉਹ ਵੀ ਮੈਚ ਖੇਲਣ ਆਏ, ਔਰ ਦੇਖੋ ਕਿਸਮਤ ਦੀ ਕੀ ਲੀਲਾ ਹੈ ਕਿ ਦੋਨੋਂ ਬੈਟਿੰਗ ਇਕੱਠੇ ਕਰਨ ਦੇ।
ਜੀ।
ਔਰ ਮੈਨੂੰ ਅਭਿਸ਼ੇਕ ਨੇ ਦੱਸਿਆ, ਪਾਪਾ, ਜਦੋਂ ਯੂਵੀ ਭਾਜੀ ਦੇ ਨਾਲ ਮੈਂ ਬੈਟਿੰਗ ਕਰ ਰਿਹਾ ਸੀ, ਮੈਂ ਤੇ ਉਹਨਾਂ ਨੂੰ ਵੇਖਦਾ ਹੀ ਰਿਹਾ ਵੀ ਮੈਂ ਅੱਜ ਉਹ ਉਹਨਾਂ ਦੇ ਨਾਲ ਖੇਡਦਾ ਪਿਆ ਜਿਨ੍ਹਾਂ ਨੂੰ ਮੈਂ ਆਪਣਾ ਆਈਡੀਅਲ ਮੰਨਦਾ।
ਜੀ, ਬਹੁਤ ਵੱਡੀ ਗੱਲ ਹੈ।
ਹਾਂ, ਬਹੁਤ ਵੱਡੀ ਗੱਲ ਹੈ। ਫਿਰ ਉਹਨਾਂ ਨੇ ਜਦੋਂ ਇਹਨੂੰ ਆਪਣੇ ਨਾਲ ਖੇਡਦੇ ਦੇਖਿਆ ਤੇ ਬਾਹਰ ਆ ਕੇ ਉਹਨਾਂ ਨੇ ਆ ਕੇ ਇਹਨੂੰ, ਅਭਿਸ਼ੇਕ ਨੂੰ ਕਿਹਾ, ਉਹਨਾਂ ਨੇ ਮੈਨੂੰ ਦੱਸਿਆ ਸੀ, ਕਹਿੰਦੇ ਮੈਂ ਜਦੋਂ ਇਹਦੇ ਨਾਲ ਬੈਟਿੰਗ ਕਰ ਰਿਹਾ ਸੀ ਤਾਂ ਮੈਨੂੰ ਐਂ ਲੱਗ ਰਿਹਾ ਸੀ ਜਿੱਦਾਂ ਮੈਂ ਹੀ ਸਾਹਮਣੇ ਖੇਡਦਾ ਪਿਆ, ਇਹ ਮੇਰਾ ਹੀ ਬਚਪਨ ਸਾਹਮਣੇ ਖੇਡਦਾ ਪਿਆ।
ਜੀ।
ਔਰ ਕਹਿੰਦੇ ਮੈਨੂੰ ਇਹਦਾ ਟੈਲੈਂਟ ਦੇਖ ਕੇ ਬੜੀ ਖੁਸ਼ੀ ਹੋਈ। ਕਹਿੰਦੇ ਮੈਂ ਬਾਹਰ ਆ ਕੇ ਇਹਨੂੰ, ਜਦੋਂ ਅਸੀਂ ਮੈਚ ਖਤਮ ਹੋਇਆ, ਮੈਂ ਬਾਹਰ ਆਇਆ, ਅਭਿਸ਼ੇਕ, ਕਿਆ ਤੂੰ ਮੇਰੇ ਕੋਲ ਟ੍ਰੇਨਿੰਗ ਕਰੇਗਾ?
ਜੀ।
ਇਹਨੇ ਕਿਹਾ, ਭਾਜੀ, ਮੇਰੇ ਤੇ ਆਈਡੀਅਲ ਹੀ ਤੁਸੀਂ ਹੋ, ਮੈਂ ਤਾਂ ਤੁਹਾਨੂੰ ਭਗਵਾਨ ਮੰਨਦਾ ਔਰ ਤੁਹਾਡੇ ਮੈਚ ਦੇਖ ਦੇਖ ਕੇ ਮੈਂ ਅੱਜ ਵੱਡਾ ਹੋਇਆ। ਅਗਰ ਤੁਸੀਂ ਮੈਨੂੰ ਟ੍ਰੇਨਿੰਗ ਕਰਾਓਗੇ, ਮੇਰੇ ਵਾਸਤੇ ਤਾਂ ਬਹੁਤ ਵੱਡੀ ਗੱਲ ਹੈ ਅਤੇ ਮੈਂ ਤਾਂ ਭਗਵਾਨ ਅੱਗੇ thanks ਕਰਾਂਗਾ ਵੀ ਤੁਸੀਂ ਇਹ ਲਫ਼ਜ਼ ਬੋਲਿਆ।
ਜੀ।
ਯੂਵੀ ਨੇ ਕਿਹਾ, ਨਹੀਂ, ਅੱਜ ਤੋਂ ਬਾਅਦ ਜਿਹੜੀ ਤੇਰੀ ਟ੍ਰੇਨਿੰਗ ਉਹ ਮੈਂ ਕਰਾਵਾਂਗਾ ਔਰ ਤੈਨੂੰ ਮੈਂ ਪੂਰਾ ਤਿਆਰ ਕਰੂੰਗਾ ਇੰਟਰਨੈਸ਼ਨਲ ਲੈਵਲ 'ਤੇ।
ਬਿਲਕੁਲ।
ਫਿਰ ਇਹ ਯੁਵਰਾਜ ਸਿੰਘ ਜੀ ਦੇ ਨਾਲ ਹੋ ਗਏ ਔਰ ਉਹਨਾਂ ਨੇ ਇੰਨੀ ਕੁ ਤੇ ਮਿਹਨਤ ਕੀਤੀ ਹੈ ਮੈਡਮ, ਮੈਂ ਦੱਸ ਨਹੀਂ ਸਕਦਾ।
ਬਿਲਕੁਲ, ਅਸੀਂ ਬਹੁਤ ਸਾਰੇ ਵੀਡੀਓਜ਼ ਦੇਖਦੇ ਉਹਨਾਂ ਦੀਆਂ ਵਰਕਆਊਟ ਦੀਆਂ, ਯੁਵਰਾਜ ਸਿੰਘ ਦੇ ਨਾਲ ਲੱਗੇ ਹੋਏ ਨੇ, ਯੁਵਰਾਜ ਸਿੰਘ ਨਾਲ ਲਗਾਤਾਰ ਵਰਕਆਊਟ ਕਰਵਾ ਰਹੇ ਹੁੰਦੇ ਨੇ।
ਹਾਂ ਹਾਂ, ਉਹ ਬੜਾ ਵਰਕ ਕਰਾਇਆ ਜੀ ਉਹਨਾਂ ਨੇ। ਮੈਂ ਉਹਨਾਂ ਨੂੰ ਹੱਥ ਜੋੜ ਕੇ ਧੰਨਵਾਦ ਕਰਦਾ ਕਿ ਇੱਕ ਵਰਲਡ ਕਲਾਸ ਪਲੇਅਰ, ਜਿਹੜਾ ਵਰਲਡ 'ਚ ਨਾਂ ਹੈ ਜਿਨ੍ਹਾਂ ਦਾ, ਯੁਵਰਾਜ ਸਿੰਘ ਜੀ ਦਾ, ਔਰ ਦੋ ਵਰਲਡ ਕੱਪ ਜਿਤਾਏ ਉਹਨਾਂ ਨੇ, ਔਰ ਉਹ ਅਭਿਸ਼ੇਕ ਨੂੰ ਟ੍ਰੇਨਿੰਗ ਕਰਾ ਰਹੇ ਆ, ਆਪਣਾ ਐਕਸਪੀਰੀਅੰਸ ਦੇ ਰਹੇ ਆ, ਇਹ ਬਹੁਤ ਵੱਡੀ ਗੱਲ ਹੈ।
ਜੀ। ਜੀ। ਬਿਲਕੁਲ। ਜੀ।
ਔਰ ਅਭਿਸ਼ੇਕ ਵਾਸਤੇ ਬੜੀ ਬੜੀ ਅੱਛੀ ਕਿਸਮਤ ਹੈ ਕਿ ਐਡੇ ਐਡੇ ਵੱਡੇ ਪਲੇਅਰਾਂ ਦੇ ਨਾਲ ਉਹ ਰਿਹਾ, ਐਡੇ ਐਡੇ ਵੱਡੇ ਪਲੇਅਰਾਂ ਕੋਲ ਕੋਚਿੰਗ ਲਿੱਤੀ ਔਰ ਜਿਨ੍ਹਾਂ ਨੇ ਦੁਨੀਆ 'ਚ ਨਾਂ ਪੈਦਾ ਕੀਤਾ, ਉਹਨਾਂ ਸਾਰਿਆਂ ਨੇ ਇਹਨੂੰ ਬੜਾ ਐਕਸਪੀਰੀਅੰਸ ਦਿੱਤਾ।
ਜੀ। ਬਿਲਕੁਲ। ਅਸੀਂ ਜੋ ਜ਼ਿੰਬਾਬਵੇ ਨਾਲ ਜਿਸ ਮੈਚ 'ਚ ਸੈਂਕੜਾ ਬਣਾਇਆ ਸੀਗਾ ਅਭਿਸ਼ੇਕ ਨੇ, ਉਸ ਤੋਂ ਬਾਅਦ ਉਹਨਾਂ ਨੇ ਕਿਹਾ ਸੀ ਕਿ ਮੈਂ ਸ਼ੁਭਮਨ ਗਿੱਲ ਦੇ ਬੈਟ ਨਾਲ ਇਸ ਮੈਚ ਵਿੱਚ ਪਰਫਾਰਮ ਕੀਤਾ ਹੈ, ਤਾਂ ਸ਼ੁਭਮਨ ਗਿੱਲ ਨਾਲ ਅਭਿਸ਼ੇਕ ਦੀ ਟਿਊਨਿੰਗ ਕਿੰਨੀ ਕੁ ਹੈ?
ਇਹ ਬੜਾ ਅੱਛਾ ਹੈ। ਐਕਚੁਅਲੀ ਕੀ ਹੈਗਾ, ਇਹ ਬਚਪਨ ਦੇ ਸਾਥੀ ਹੈ।
ਜੀ।
ਇਹ ਮੇਰਾ ਖਿਆਲ 8-9 ਸਾਲ ਦੇ ਸੀ ਜਦੋਂ ਦੇ ਇਕੱਠੇ ਹੈਗੇ। ਔਰ ਸ਼ੁਭਮਨ ਗਿੱਲ ਦਾ ਤੇ ਅਭਿਸ਼ੇਕ ਦਾ ਤੇ ਇੱਦਾਂ ਭਰਾਵਾਂ ਵਾਂਗ ਨੇ, ਉਹ ਬਹੁਤ ਪਿਆਰ ਕਰਦੇ ਆ ਆਪਸ 'ਚ, ਇੱਕ ਦੂਜੇ ਨਾਲ ਬਹੁਤ ਪਿਆਰ ਕਰਦੇ ਆ। ਔਰ ਜਿਹੜਾ ਉਹ ਬੈਟ ਲੈਣਾ ਜਾਂ ਦੇਣਾ, ਇਹ ਅੱਜ ਦਾ ਸਿਲਸਿਲਾ ਨਹੀਂ ਹੈਗਾ, ਇਹ ਬਚਪਨ ਤੋਂ ਚੱਲਿਆ ਆ ਰਿਹਾ।
ਮਤਲਬ ਸ਼ੁਰੂ ਤੋਂ ਹੀ ਇਦਾਂ ਹੀ ਸੀਗਾ।
ਹਾਂ, ਆਪਸ 'ਚ ਇਹਨਾਂ ਦਾ ਇੱਦਾਂ ਹੀ ਹੈ, ਇਹ ਇੱਕ ਦੂਜੇ ਦਾ ਸਮਾਨ ਲੈ ਕੇ ਖੇਡਦੇ ਆ।
ਜੀ।
ਉਹ ਇਹਨਾਂ ਦਾ ਪਿਆਰ ਹੈ ਆਪਸ 'ਚ। ਔਰ ਸ਼ੁਭਮਨ ਗਿੱਲ ਦੇਖੋ ਬਹੁਤ ਟੈਲੈਂਟਡ ਪਲੇਅਰ ਹੈ, ਵਰਲਡ ਕਲਾਸ ਪਲੇਅਰ ਹੈ, ਵਰਲਡ ਕਲਾਸ ਪਲੇਅਰ ਨੇ।
ਬਿਲਕੁਲ, ਫਿਲਹਾਲ ਇੰਡੀਅਨ ਟੀਮ ਦੇ ਕੈਪਟਨ ਨੇ। ਜੀ।
ਔਰ ਅੱਜ ਉਹ ਜਿਹੜੀ ਜ਼ਿੰਬਾਬਵੇ ਟੀਮ ਗਈ, ਉਹਦੇ ਕੈਪਟਨ ਨੇ।
ਜੀ।
ਔਰ ਮੈਨੂੰ ਉਮੀਦ ਹੈ ਕਿ ਇਹ ਸਾਰੇ ਮੈਚ ਜਿੱਤ ਕੇ ਆਉਣਗੇ ਉੱਥੋਂ।
ਬਿਲਕੁਲ ਜੀ। ਔਰ ਅਸੀਂ ਨਾ ਅਕਸਰ ਹੀ ਦੇਖਦੇ ਹਾਂ ਕਿ ਜਿਹੜੇ ਸਪੋਰਟਸ ਕਰਦੇ ਨੇ ਉਹ ਪੜ੍ਹਾਈ ਦੇ ਵਿੱਚ ਕੋਈ ਬਹੁਤੇ ਹੁਸ਼ਿਆਰ ਨਹੀਂ ਹੁੰਦੇ, ਔਰ ਜੇਕਰ ਆਪਾਂ ਅਭਿਸ਼ੇਕ ਦੀ ਗੱਲ ਕਰੀਏ ਤਾਂ ਅਭਿਸ਼ੇਕ ਪੜ੍ਹਾਈ ਦੇ ਵਿੱਚ ਕਿਵੇਂ ਦਾ ਸੀਗਾ?
ਅਭਿਸ਼ੇਕ ਪੜ੍ਹਨ 'ਚ ਬਹੁਤ ਇੰਟੈਲੀਜੈਂਟ ਸੀ।
ਅੱਛਾ, ਮਤਲਬ ਖੇਡਣ ਨਾਲ ਨਾਲ ਪੜ੍ਹਾਈ 'ਚ ਵੀ ਇੰਟੈਲੀਜੈਂਟ ਸੀਗਾ।
ਹਾਂ, ਬਹੁਤ ਜ਼ਿਆਦਾ ਇੰਟੈਲੀਜੈਂਟ ਸੀ। ਐਕਚੁਅਲੀ ਕੀ ਹੈਗਾ, ਇਹ ਦਿੱਲੀ ਪਬਲਿਕ ਸਕੂਲ ਅੰਮ੍ਰਿਤਸਰ 'ਚ ਪੜ੍ਹਿਆ ਔਰ ਉਹਨਾਂ ਦੀ ਮੈਨੇਜਮੈਂਟ ਨੇ ਬੜਾ ਖਿਆਲ ਰੱਖਿਆ।
ਜੀ।
ਪ੍ਰਿੰਸੀਪਲ ਮੈਡਮ ਸੀ ਉਦੋਂ, ਉਹਨਾਂ ਨੇ ਬੜਾ ਇਹਦਾ ਖਿਆਲ ਰੱਖਿਆ। ਐਜੂਕੇਸ਼ਨ 'ਚ ਸਾਨੂੰ ਕੋਈ ਕਦੇ ਪ੍ਰੋਬਲਮ ਨਹੀਂ ਆਈ ਅਭਿਸ਼ੇਕ ਦੀ। ਅਭਿਸ਼ੇਕ ਪੜ੍ਹਨ 'ਚ ਇੰਨਾ ਇੰਟੈਲੀਜੈਂਟ ਸੀ, ਆਪਣੀ ਪੇਪਰ ਰਾਤ ਨੂੰ ਕਿਤਾਬ ਪੜ੍ਹ ਕੇ ਪੇਪਰ ਸਵੇਰੇ ਦੇ ਦਿੰਦਾ ਸੀ।
ਸ਼ਾਰਪ ਮਾਈਂਡ ਸੀਗਾ।
ਹਾਂ, ਬਹੁਤ ਸ਼ਾਰਪ ਮਾਈਂਡ ਸੀ। ਔਰ ਜਦੋਂ ਵੀ ਅਸੀਂ ਇਹਦੇ ਸਕੂਲ ਜਾਂਦੇ ਸੀ, ਕਲਾਸ 'ਚ ਨੰਬਰ 1 ਇਹਦਾ ਨਾਂ ਲਿਖਿਆ ਹੁੰਦਾ ਸੀ ਪੜ੍ਹਾਈ 'ਚ ਵੀ, ਔਰ ਪੜ੍ਹਾਈ 'ਚ ਵੀ ਲਿਖਿਆ ਹੁੰਦਾ ਸੀ ਅਤੇ ਸਪੋਰਟਸ 'ਚ ਵੀ ਲਿਖਿਆ ਹੁੰਦਾ ਸੀ। ਔਰ ਜਿੰਨੇ ਵੀ ਪੇਰੈਂਟਸ ਸੀ ਇਹਨਾਂ ਦੀ ਕਲਾਸ ਦੇ ਬੱਚੇ ਪੜ੍ਹਦੇ ਸੀ ਜਿਹੜੇ ਇਹਦੇ ਨਾਲ, ਉਹਨਾਂ ਦੇ ਮੰਮੀ ਪਾਪਾ ਕਹਿੰਦੇ ਵੀ ਇਹ ਅਭਿਸ਼ੇਕ ਲੜਕਾ ਕੌਣ ਆ, ਵੀ ਇਹ ਸਾਰੇ ਪ੍ਰਾਈਜ਼ ਹਰ ਸਾਲ ਹੀ ਲੈ ਜਾਂਦਾ।
ਅੱਛਾ।
ਹਾਂ, ਉਹ ਫਿਰ ਜਦੋਂ ਅਸੀਂ ਜਾਂਦੇ ਸੀ, ਸਾਨੂੰ ਸਾਰੇ ਮਿਲਣ ਆਉਂਦੇ ਸੀ ਔਰ ਸਾਨੂੰ ਪੁੱਛਦੇ ਸੀ ਵੀ ਤੁਸੀਂ ਇਹਨੂੰ ਕਿਸ ਤਰ੍ਹਾਂ ਕਰਾਉਂਦੇ ਹੋ? ਅਸੀਂ ਕਹਿੰਦੇ ਜੀ ਅਸੀਂ ਨਹੀਂ ਕਰਾਉਂਦੇ, ਇਹਦਾ ਆਪਣਾ ਮਾਈਂਡ ਹੈ, ਇਹਦਾ ਆਪਣਾ ਦਿਮਾਗ ਹੈ।
ਜੀ।
ਇਹ ਹਰ ਫੀਲਡ 'ਚ ਹਮੇਸ਼ਾ ਕਹਿੰਦਾ ਮੈਂ ਅੱਗੇ ਹੀ ਰਹਿਣਾ।
ਜੀ।
ਉਹ ਮੈਨੂੰ ਅਕਸਰ ਕਹਿੰਦਾ ਰਹਿੰਦਾ ਸੀ, ਪਾਪਾ ਮੈਂ ਅਗਰ ਦੌੜਦਾ ਵੀ ਹਾਂ ਤਾਂ ਨੰਬਰ 1 ਹੀ ਆਉਣਾ।
ਅੱਛਾ ਜੀ।
ਹਾਂ, ਫੁੱਟਬਾਲ ਖੇਲਣਾ ਤਾਂ ਨੰਬਰ 1 'ਤੇ ਆ ਕੇ ਅੱਗੇ ਖੇਲਣਾ। ਇਹਨੇ ਬੜੀਆਂ ਸਪੋਰਟਸ ਖੇਲੀਆਂ ਛੋਟੇ ਹੁੰਦੇ, ਲੇਕਿਨ ਹਰ ਸਪੋਰਟਸ ਬੜੀ ਵਧੀਆ ਖੇਲਦਾ ਸੀ ਔਰ ਸਟੱਡੀ 'ਚ ਵੀ ਬਹੁਤ ਵਧੀਆ ਰਹਿੰਦਾ ਸੀ।
ਠੀਕ।
ਔਰ ਇਹਦੇ ਸਕੂਲ ਦੇ ਜਿਹੜੇ ਟੀਚਰ ਨੇ, ਉਹ ਬੜਾ ਇਹਦੇ ਨਾਲ ਪਿਆਰ ਕਰਦੇ ਨੇ। ਉਹਨਾਂ ਦਾ ਵੀ thanks, ਕਿਉਂ ਉਹਨਾਂ ਨੇ ਬੜਾ ਯੋਗਦਾਨ ਹੈ ਉਹਨਾਂ ਦਾ, ਕਿ ਉਹਨਾਂ ਨੇ ਇਹਨੂੰ ਸਟੱਡੀ 'ਚ ਵੀ ਬੜਾ ਸਾਥ ਦਿੱਤਾ ਔਰ ਇਹਦੀ ਸਪੋਰਟ 'ਚ ਵੀ ਬੜਾ ਪਿਆਰ ਦਿੱਤਾ।
ਜੀ।
ਮੈਂ ਉਹਨਾਂ ਦਾ ਵੀ thanks ਕਰਦਾ, ਦਿੱਲੀ ਪਬਲਿਕ ਸਕੂਲ ਅੰਮ੍ਰਿਤਸਰ ਦਾ।
ਜੀ। ਜੀ। ਅਭਿਸ਼ੇਕ ਕਿੰਨਾ ਕੁ ਸ਼ਰਾਰਤੀ ਸੀ ਛੋਟੇ ਹੁੰਦੇ?
ਨਹੀਂ, ਇਹ ਸ਼ਰਾਰਤਾਂ ਨਹੀਂ ਅਸੀਂ ਇਹਦੀਆਂ ਦੇਖੀਆਂ, ਨਾ ਇਹ ਰਿਹਾ। ਇਹ ਬਚਪਨ 'ਚ ਹੀ ਸਿਲੈਕਟ ਹੋ ਗਿਆ ਸੀ, ਬਾਹਰ ਹੀ ਜਾਣਾ ਸ਼ੁਰੂ ਹੋ ਗਿਆ ਸੀ ਔਰ ਇਹ ਸ਼ਰਾਰਤੀ ਨਹੀਂ ਹੈਗਾ ਔਰ ਬੜਾ ਪਿਆਰ ਕਰਨ ਵਾਲਾ। ਇਹ ਹੈ ਵੀ ਜਿਹਦੇ ਨਾਲ ਪਿਆਰ ਪੈ ਜਾਏ, ਉਹਦੇ ਨਾਲ ਹੱਸਦਾ ਖੇਡਦਾ, ਉਹਦੇ ਨਾਲ ਮਜ਼ਾਕ ਵੀ ਕਰ ਲੈਂਦਾ, ਲੇਕਿਨ ਲਿਮਟ 'ਚ ਰਹਿ ਕੇ।
ਜੀ। ਜੀ।
ਇਹ ਨਹੀਂ ਵੀ ਓਵਰ ਉਹ ਨਹੀਂ ਹੈ।
ਜੀ।
ਲੇਕਿਨ ਬੜਾ ਸਿੰਸੀਅਰ ਹੈ, ਬੜਾ ਆਗਿਆਕਾਰੀ ਬੱਚਾ ਹੈ, ਬੜੀ ਇੱਜ਼ਤ ਦਿੰਦਾ, ਬੜੀ ਰਿਸਪੈਕਟ ਦਿੰਦਾ ਸਭ ਨੂੰ।
ਜੀ ਬਿਲਕੁਲ। ਤਾਂ ਹੁਣ ਅਭਿਸ਼ੇਕ IPL ਦੇ ਵਿੱਚ ਹੈਦਰਾਬਾਦ ਦੇ ਵੱਲੋਂ ਖੇਡਦਾ ਹੈ, ਇੰਡੀਅਨ ਕ੍ਰਿਕਟ ਟੀਮ ਦਾ ਵੀ ਹਿੱਸਾ ਨੇ ਅਭਿਸ਼ੇਕ ਸ਼ਰਮਾ। ਤਾਂ ਹੁਣ ਉਹ ਘਰ ਦੇ ਵਿੱਚ ਪਹਿਲਾਂ ਨਾਲੋਂ ਕਿੰਨਾ ਕੁ ਸਮਾਂ ਘੱਟ ਬਿਤਾਉਂਦੇ ਨੇ, ਕਿਉਂਕਿ ਅਕਸਰ ਪ੍ਰੈਕਟਿਸ ਰਹਿੰਦੇ ਨੇ ਔਰ ਟ੍ਰੇਨਿੰਗ ਵੀ ਉਹ ਚੰਡੀਗੜ੍ਹ ਲੈ ਰਹੇ ਨੇ?
ਦੇਖੋ ਜੀ, ਉਹ ਸਾਡੇ ਕੋਲ ਤਾਂ ਘੱਟ ਹੀ ਰਹਿੰਦਾ।
ਅੱਛਾ ਜੀ।
ਕਦੀ ਕਦੀ ਕਿਸੇ ਤਿਉਹਾਰ 'ਤੇ ਆਉਂਦਾ ਸਾਡੇ ਕੋਲ, ਘਰ ਨਹੀਂ ਆਉਂਦਾ, ਉਹਨੂੰ ਸਮਾਂ ਨਹੀਂ ਮਿਲਦਾ ਆਉਣ ਦਾ। ਔਰ ਉਹਨੇ ਤਾਂ ਸਾਡੇ ਰਿਲੇਟਿਵ, ਉਹਨੂੰ ਅੱਧੇ ਰਿਲੇਟਿਵ ਦਾ ਹੀ ਨਹੀਂ ਬਾਰੇ ਪਤਾ।
ਅੱਛਾ ਜੀ।
ਹਾਂਜੀ, ਕੋਈ ਰਿਸ਼ਤੇਦਾਰਾਂ ਦਾ ਜ਼ਿਆਦਾ ਨਹੀਂ ਪਤਾ ਉਹਨੂੰ, ਕਿਉਂ ਕਿਸੇ ਵੱਲ ਗਿਆ ਹੀ ਨਹੀਂ, ਉਹਨੂੰ ਮੌਕਾ ਹੀ ਨਹੀਂ ਮਿਲਿਆ। ਬਚਪਨ ਤੋਂ 9-10 ਸਾਲ ਦਾ ਸੀ ਜਦੋਂ ਬਾਹਰ ਚਲ ਗਿਆ ਸੀ।
ਜੀ।
ਅੰਡਰ 14 ਤੋਂ ਲੈ ਕੇ ਅੱਜ ਤੱਕ ਬਾਹਰ ਦਾ ਬਾਹਰ ਹੀ ਹੈ। ਔਰ ਸਾਨੂੰ ਵੀ ਕਿਤੇ ਇੱਕ ਦਿਨ ਹੀ ਮਿਲਣ ਆਉਂਦਾ ਜਾਂ ਤਿਉਹਾਰ ਕੋਈ ਇੱਕ ਅੱਧੇ ਤਿਉਹਾਰ 'ਤੇ ਆਉਂਦਾ, ਇਹਨੂੰ ਕੋਈ ਮੌਕਾ ਨਹੀਂ ਮਿਲਦਾ।
ਜੀ।
ਔਰ ਕਈ ਫੰਕਸ਼ਨ ਸਾਡੇ ਇੱਦਾਂ ਹੀ ਨਿਕਲ ਜਾਂਦੇ ਨੇ ਵੀ ਜਿੱਥੇ ਅਭਿਸ਼ੇਕ ਨਹੀਂ ਹੁੰਦਾ।
ਜੀ।
ਔਰ ਅਸੀਂ ਇਹ ਫਿਰ ਜਦੋਂ ਇਹਦੀ ਮੰਮੀ ਉਦਾਸ ਹੋ ਜਾਂਦੀ ਹੈ ਅਤੇ ਫਿਰ ਜਿਹੜੇ ਜਿੱਥੇ ਵੀ ਹੋਵੇ, ਜਿਹੜੀ ਵੀ ਕੰਟਰੀ 'ਚ ਹੋਵੇ, ਫਿਰ ਮੈਂ ਅਤੇ ਇਹਦੀ ਮੰਮੀ ਉੱਥੇ ਚੱਲ ਜਾਂਦੇ ਹਾਂ, ਇਹਨੂੰ ਮਿਲ ਲੈਂਦੇ ਹਾਂ।
ਜੀ। ਚਲ ਜੀ। ਔਰ ਜੇਕਰ ਆਪਾਂ ਸੁਭਾਅ ਦੀ ਗੱਲ ਕਰੀਏ ਤਾਂ ਕਿਸ ਤਰੀਕੇ ਦਾ ਸੁਭਾਅ ਹੈ, ਕਿ ਸ਼ਰਮਾਕਲ ਨੇ ਜਾਂ ਫਿਰ ਗੁੱਸੇ ਵਾਲੇ ਨੇ, ਕਿਸ ਤਰੀਕੇ ਦੇ ਨੇ ਅਭਿਸ਼ੇਕ ਸ਼ਰਮਾ?
ਨਹੀਂ ਨਹੀਂ ਨਹੀਂ, ਬੜਾ ਸਿੰਸੀਅਰ ਬੱਚਾ ਹੈ, ਬੜਾ ਐਜੂਕੇਟਡ ਹੈ, ਬੜਾ ਸਿੰਸੀਅਰ ਹੋ ਕੇ ਗੱਲ ਕਰਦਾ। ਅੱਜ ਕੱਲ੍ਹ ਤਾਂ ਸਾਨੂੰ ਤਾਂ ਛੋਟੇ ਹੁੰਦੇ ਤੋਂ ਬੜਾ ਪਿਆਰ ਕਰਦਾ ਔਰ ਮੇਰੀ ਇੱਜ਼ਤ ਬੜੀ ਕਰਦਾ। ਔਰ ਅੱਜ ਤੱਕ ਵੀ ਕੋਈ ਵੀ ਕੰਮ ਕਰਦਾ, ਮੈਨੂੰ ਪੁੱਛ ਕੇ ਕਰਦਾ ਔਰ ਮੇਰੀ ਬਹੁਤ ਇੱਜ਼ਤ ਕਰਦਾ। ਔਰ ਮੈਂ ਬੜਾ ਭਾਗਾਂ ਵਾਲਾ ਕਿ ਅੱਜ ਕੱਲ੍ਹ ਦੇ ਜ਼ਮਾਨੇ 'ਚ ਇਸ ਤਰ੍ਹਾਂ ਦੇ ਬੱਚੇ ਆਗਿਆਕਾਰੀ ਹੋਣ, ਇੰਨਾ ਵਰਡ 'ਚ ਨਾ ਹੋਵੇ ਅਤੇ ਇੰਨੀ ਇੱਜ਼ਤ ਕਰਦਾ ਹੋਵੇ।
ਜੀ।
ਔਰ ਮੈਂ ਬਹੁਤ ਖੁਸ਼ ਹਾਂ ਭਗਵਾਨ ਅੱਗੇ ਕਿ ਇਹੋ ਜਿਹੀ ਔਲਾਦ ਸਾਰਿਆਂ ਦੇ ਪਰਿਵਾਰਾਂ 'ਚ ਹੋਵੇ, ਸਭ ਹੱਸਣ ਖੇਡਣ, ਬੱਚੇ ਅੱਗੇ ਤਰੱਕੀ ਕਰਨ।
ਜੀ। ਜੀ। ਬਿਲਕੁਲ। ਜਦੋਂ ਇੰਡੀਅਨ ਕ੍ਰਿਕਟ ਟੀਮ ਦੇ ਵਿੱਚ ਸਿਲੈਕਸ਼ਨ ਹੋਈ ਅਭਿਸ਼ੇਕ ਦੀ ਤਾਂ ਤੁਹਾਨੂੰ ਕਿੰਨਾ ਕੁ ਮਾਣ ਮਹਿਸੂਸ ਹੋਇਆ ਸੀ?
ਦੇਖੋ, ਜਦੋਂ ਕੋਈ ਪਲੇਅਰ ਖੇਡਦਾ ਨਾ, ਉਹਨੂੰ ਆਸ ਹੁੰਦੀ ਹੈ ਕਿ ਮੈਂ ਹਿੰਦੁਸਤਾਨ ਖੇਲਾਂ, ਇੰਡੀਆ ਖੇਲਾਂ।
ਜੀ। ਜੀ।
ਉਹ ਕਿਸੇ ਵੀ ਗੇਮ 'ਚ, ਇਹ ਨਹੀਂ ਵੀ ਇਕੱਲੀ ਕ੍ਰਿਕਟ, ਕੋਈ ਵੀ ਪਲੇਅਰ ਜਦੋਂ ਕੋਈ ਖੇਡਦਾ ਨਾ ਕੋਈ ਵੀ ਗੇਮ, ਉਹਦਾ ਇੱਕੋ ਗੋਲ ਹੁੰਦਾ ਕਿ ਮੈਂ ਇੰਡੀਆ ਖੇਲਾਂ। ਔਰ ਇਹਦਾ ਵੀ ਬਚਪਨ ਤੋਂ ਹੈਗਾ ਸੀ। ਔਰ ਬਚਪਨ 'ਚ ਮੈਨੂੰ ਇੱਕ ਸੀਨ ਯਾਦ ਆ ਗਿਆ। ਸਾਡੇ ਅੰਮ੍ਰਿਤਸਰ 'ਚ ਨਾ ਇੱਕ ਪਲੇਅਰ ਸੀ ਬਹੁਤ ਤਗੜਾ, ਸੁਮਿਤ ਸ਼ਰਮਾ।
ਜੀ।
ਉਹ ਅੰਡਰ 19 ਇੰਡੀਆ ਖੇਲਿਆ ਸੀ।
ਉਹ ਇੰਡੀਆ ਖੇਲ ਕੇ ਆਇਆ ਤੇ ਲੋਕੀ ਸਾਰੇ ਉਹਨੂੰ ਮਿਲਦੇ ਪਏ ਸੀ, ਕੋਈ ਉਹਦੇ ਕੋਲ ਆਟੋਗ੍ਰਾਫ ਲੈ ਰਿਹਾ ਸੀ, ਕੋਈ ਉਹਦੇ ਕੋਲ ਕੁਛ। ਤੇ ਉਹ ਮੇਰੇ ਕੋਲ ਵੀ ਆਇਆ, ਮੈਂ ਉਦੋਂ ਕੋਚ ਸੀ ਸੀਨੀਅਰ, ਮੇਰੇ ਪੈਰੀ ਹੱਥ ਲਾਇਆ, ਮਿਲਿਆ ਤੇ ਬੜੀ ਖੁਸ਼ੀ ਹੋਈ। ਅਭਿਸ਼ੇਕ ਉਹ ਦੇਖ ਰਿਹਾ ਸੀ, ਛੋਟਾ ਜਿਹਾ ਸੀ, ਇਹ ਕਹਿੰਦਾ, "ਪਾਪਾ, ਇਹ ਪਲੇਅਰ ਕੀ ਖੇਲੇ ਨੇ?" ਮੈਂ ਕਿਹਾ, "ਇੰਡੀਆ ਖੇਲਿਆ।" "ਤੇ ਤੂੰ ਖੇਲੇਗਾ?" ਕਹਿੰਦਾ, "ਹਾਂ, ਮੈਂ ਵੀ ਖੇਲੂੰਗਾ।" ਫਿਰ ਉਹ ਸੁਮਿਤ ਸ਼ਰਮਾ ਜਿਹੜਾ ਲੜਕਾ ਸੀ ਨਾ, ਉਹਨੂੰ ਉਹ ਕਹਿੰਦਾ, "ਭਾਜੀ, ਮੈਂ ਬੜੀ ਇਹਦੀ ਤਾਰੀਫ ਸੁਣੀ ਹੈ, ਇਹਨੂੰ ਬੈਟਿੰਗ ਕਰਾਓ।" ਜਦੋਂ ਮੈਂ ਇਹਨੂੰ ਬੈਟਿੰਗ ਕਰਾਈ, ਉਹ ਦੇਖ ਕੇ ਬਹੁਤ ਖੁਸ਼ ਹੋਇਆ ਔਰ ਉਹਨੇ ਇੰਨਾ ਖੁਸ਼ ਹੋਇਆ, ਇਹਨੂੰ ਕਹਿੰਦਾ, "ਮੈਂ ਆਪਣੇ ਘਰ ਲੈ ਕੇ ਜਾਣਾ 2 ਮਿੰਟ।" ਉਹਦੇ ਛੋਟਾ ਜਿਹਾ ਬੱਚਾ ਸੀ ਔਰ ਆਪਣੇ ਘਰ ਲੈ ਕੇ ਗਏ ਔਰ ਉਹਨਾਂ ਨੇ ਆਪਣੀ ਇੰਡੀਆ ਦੀ ਟੀ-ਸ਼ਰਟ ਜਿਹੜੀ ਅੰਡਰ 19 ਇੰਡੀਆ 'ਚ ਜਿਹੜੀ ਪਾਈ ਸੀ, ਉਹ ਇਹਨੂੰ ਦਿੱਤੀ। ਕਹਿੰਦੇ, "ਅਭਿਸ਼ੇਕ, ਤੂੰ ਵੀ ਇੰਡੀਆ ਖੇਲੇਗਾ।" ਔਰ ਇਹ ਲੈ ਕੇ ਆ ਗਿਆ ਤੇ ਜਦੋਂ ਘਰ ਲੈ ਕੇ ਆਇਆ ਤੇ ਕਹਿੰਦਾ, ਇਹਦੀ ਮੰਮੀ ਕਹਿੰਦੀ ਵੀ ਤੂੰ ਟੀ-ਸ਼ਰਟ ਪਾ ਇੰਡੀਆ ਵਾਲੀ, ਤੈਨੂੰ ਦਿੱਤੀ ਉਹਨੇ। ਕਹਿੰਦਾ, "ਨਹੀਂ, ਮੈਂ ਪਾਣੀ ਨਹੀਂ ਹੈ, ਇਹਨੂੰ ਮੈਂ ਰਿਸਪੈਕਟ ਨਾਲ ਅਲਮਾਰੀ 'ਚ ਰੱਖਣਾ ਔਰ ਮੈਂ ਪਾਉਂਗਾ ਉਦੋਂ ਜਦੋਂ ਆਪ ਖੇਲਾਂਗਾ।" ਤੇ ਜਦੋਂ ਅੰਡਰ 19 ਇੰਡੀਆ ਖੇਲਿਆ, ਫਿਰ ਇਹਨੇ ਮੈਨੂੰ ਸੀਨ ਦੱਸਿਆ, ਕਹਿੰਦਾ, "ਪਾਪਾ, ਯਾਦ ਆਇਆ।" ਫਿਰ ਇੰਡੀਆ ਦਾ ਕੈਪਟਨ ਬਣਿਆ। ਬੜੀ ਖੁਸ਼ੀ ਹੋਈ ਹੈ। ਇੱਕ ਬੱਚੇ ਦੇ ਮਨ ਦੇ ਵਿੱਚ ਖੁਆਇਸ਼ ਸੀ ਕਿ ਮੈਂ ਵੀ ਕੁਝ ਬਣਾਂ ਔਰ ਭਗਵਾਨ ਨੇ ਉਹਤੇ ਆਸ਼ੀਰਵਾਦ ਦਿੱਤਾ।
ਬਿਲਕੁਲ, ਤਾਂ ਸੁਪਨਾ ਸੀਗਾ ਉਹਦੇ ਮਨ ਦੇ ਵਿੱਚ ਇੰਡੀਆ ਖੇਡਣ ਦਾ ਤੇ ਹੁਣ ਉਹ ਇੰਡੀਆ ਟੀਮ ਦਾ ਹਿੱਸਾ ਹੈ। ਤੇ ਤੁਸੀਂ ਕੀ ਮੈਸੇਜ ਉਹਨਾਂ ਬੱਚਿਆਂ ਨੂੰ ਦੇਣਾ ਚਾਹੋਗੇ ਜਿਹੜੇ ਕਿ ਲਗਾਤਾਰ ਮਿਹਨਤ ਕਰਦੇ ਨੇ ਔਰ ਇੰਡੀਅਨ ਟੀਮ ਦਾ ਹਿੱਸਾ ਬਣਨਾ ਚਾਹੁੰਦੇ ਨੇ?
ਪਹਿਲਾਂ ਤਾਂ ਮੈਂ ਸਾਰੇ ਯੰਗਸਟਰ ਜਿੰਨੇ ਵੀ ਹਿੰਦੁਸਤਾਨ ਜਾਂ ਪੰਜਾਬ ਦੇ ਜਾਂ ਅੰਮ੍ਰਿਤਸਰ ਦੇ ਨੇ, ਮੈਂ ਉਹਨਾਂ ਨੂੰ ਕਹੂੰਗਾ ਨਸ਼ਿਆਂ ਤੋਂ ਦੂਰ ਰਹੋ, ਇਹਦੇ ਨਾਲ ਜ਼ਿੰਦਗੀ ਖਰਾਬ ਹੁੰਦੀ ਹੈ। ਤੁਸੀਂ ਸਪੋਰਟਸ ਨਾਲ ਜੁੜੋ। ਜਿੰਨਾ ਯੰਗਸਟਰ ਹੈ ਸਪੋਰਟਸ ਦੇ ਨਾਲ ਆਉਣ, ਕਿਸੇ ਵੀ ਗੇਮ 'ਚ ਜਾਣ ਔਰ ਆਪਣੀ ਹੈਲਥ ਅੱਛੀ ਰੱਖਣ, ਆਪਣਾ ਮਾਈਂਡ ਸੈੱਟ ਰਹੇਗਾ ਔਰ ਉਹਦੇ ਨਾਲ ਕੀ ਹੈਗਾ, ਇਹਨਾਂ ਦੀ ਲਾਈਫ ਅੱਛੀ ਬਣੇਗੀ। ਔਰ ਇਹ ਜਿਹੜਾ ਨਸ਼ੇ ਪੰਜਾਬ 'ਚ ਤੇ ਬਹੁਤ ਵਧੇ ਹੋਏ ਨੇ, ਮੈਂ ਸਰਕਾਰ ਅੱਗੇ ਵੀ ਹੱਥ ਜੋੜ ਕੇ ਬੇਨਤੀ ਕਰਦਾ ਕਿ ਜਿੰਨੇ ਯੰਗਸਟਰ ਹੈ ਇਹਨਾਂ ਨੂੰ ਗਰਾਊਂਡਾਂ 'ਚ ਲੈ ਕੇ ਆਓ, ਪਲੇਅਰਾਂ ਨੂੰ, ਬੱਚਿਆਂ ਨੂੰ, ਯੰਗ ਨੂੰ, ਇਹਨਾਂ ਨੂੰ ਸਪੋਰਟਸ ਨਾਲ ਪਿਆਰ ਕਰਾਓ, ਸਪੋਰਟਸ ਖਿਲਾਓ, ਇਹ ਚੀਜ਼ਾਂ ਤੋਂ ਦੂਰ ਰਹਿਣਗੇ ਔਰ ਇੱਦਾਂ ਇਹਨਾਂ ਦੀ ਜ਼ਿੰਦਗੀ ਬਣੇਗੀ, ਇੱਦਾਂ ਸਾਡਾ ਪੰਜਾਬ ਖੁਸ਼ਹਾਲ ਬਣੇਗਾ।
ਬਿਲਕੁਲ, ਤਾਂ ਸ਼ੁਕਰੀਆ ਸਰ ਸਾਡੇ ਨਾਲ ਗੱਲਬਾਤ ਕਰਨ ਦੇ ਲਈ।
Thank you, ਸਤਿ ਸ਼੍ਰੀ ਅਕਾਲ।
ਤਾਂ ਇਹ ਸਨ ਅਭਿਸ਼ੇਕ ਸ਼ਰਮਾ ਦੇ ਪਿਤਾ ਜੀ, ਜਿਨ੍ਹਾਂ ਦਾ ਕਹਿਣਾ ਹੈ ਕਿ ਸਾਨੂੰ ਸਾਡੇ ਪੁੱਤਰ ਤੇ ਬੇਹੱਦ ਮਾਣ ਹੈ ਅਤੇ ਅਸੀਂ ਵੀ ਦੁਆ ਕਰਦੇ ਹਾਂ ਕਿ ਅਭਿਸ਼ੇਕ ਸ਼ਰਮਾ ਇਸੇ ਤਰੀਕੇ ਨਾਲ ਭਾਰਤੀ ਟੀਮ ਦੇ ਵਿੱਚ ਖੇਡਦਾ ਰਹੇ ਅਤੇ ਭਾਰਤ ਨੂੰ ਜਿੱਤ ਦਿਵਾਉਂਦਾ ਰਹੇ। ਫਿਲਹਾਲ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ, ਪਰ ਤੁਸੀਂ ਬਣੇ ਰਹੋ TV NRI ਦੇ ਨਾਲ।
ਜੇ ਤੁਸੀਂ ਵੀ ਚਾਹੁੰਦੇ ਹੋ ਆਸਟ੍ਰੇਲੀਆ ਜਾਂ ਨਿਊਜ਼ੀਲੈਂਡ ਦੇ ਵਿੱਚ ਵਿਆਹ, ਤਾਂ ਇੱਕੋ ਇੱਕ ਰਾਹ, NRI Marriage Bureau.
NRI Marriage Bureau. Find your perfect human.